ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਪੰਜਗਰਾਈਂ, ਸਾਬਕਾ ਸਰਪੰਚ, ਜਨਰਲ ਸਕੱਤਰ, ਇਸਤਰੀ ਅਕਾਲੀ ਦਲ ਪੰਜਾਬ। ਤਾਂ ਅੱਜ ਅਸੀਂ ਕੁਛ ਵਿਚਾਰ ਵਟਾਂਦਰਾ ਕਰਾਂਗੇ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਜੋ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਆ, ਤੇ ਸਾਡੇ CM ਨੇ ਸਰਦਾਰ ਭਗਵੰਤ ਸਿੰਘ ਮਾਨ। ਤੇ ਅਸੀਂ ਗੱਲ ਕਰਦੇ ਹਾਂ ਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਗਰੀਬੀ ਦੀ, ਜਿਹੜੇ ਗਰੀਬ ਲੋਕ ਨੇ ਗਰੀਬੀ ਦੀ ਮਾਰ ਸਹਿ ਰਹੇ ਨੇ। ਮਹਿੰਗਾਈ ਬਹੁਤ ਹੋ ਗਈ ਆ, ਹਰ ਇੱਕ ਚੀਜ਼ ਮਹਿੰਗੀ ਆ। ਤਾਂ ਜਿਹੜੇ ਮਤਲਬ ਕਿ ਜਿਵੇਂ ਅਸੀਂ ਛੋਟੀਆਂ-ਛੋਟੀਆਂ ਗੱਲਾਂ, ਕਿਉਂਕਿ ਜੇ ਅਸੀਂ ਗੱਲ ਗਰੀਬੀ ਦੀ ਕਰਨ ਲੱਗੇ ਹਾਂ ਤਾਂ ਸਾਨੂੰ ਸਾਰੀਆਂ ਗੱਲਾਂ ਧਿਆਨ ਵਿੱਚ ਲਿਆਉਣੀਆਂ ਪੈਣੀਆਂ, ਕਿਉਂਕਿ ਜੇ ਅੱਗੇ ਅਸੀਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਉਹ ਕਹਿ ਦਿੰਦੇ ਸੀ ਜੇ ਦਾਲ ਨਹੀਂ, ਸਬਜ਼ੀ ਨਹੀਂ ਤਾਂ ਚਲੋ ਗੰਢੇ ਦੀ ਚਟਣੀ ਕੁੱਟ ਲਓ, ਤੇ ਗੰਢੇ ਵੀ 70 ਰੁਪਏ ਕਿੱਲੋ ਨੇ। ਕਿਸੇ ਚੀਜ਼ ਨੂੰ ਵੀ ਹੱਥ ਨਹੀਂ ਲੱਗ ਰਿਹਾ। ਤਾਂ ਤੇਲ ਤੇ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਹੈ ਉਹ ਵਧਾਈਆਂ ਗਈਆਂ, ਹਰ ਇੱਕ ਚੀਜ਼ ਦੀ ਕੀਮਤ ਵਧਾਈ ਗਈ ਆ। ਤੇ ਮੈਂ ਤਾਂ ਇਹ ਸਰਕਾਰ ਨੂੰ ਇਹ ਹੀ ਕਹਿਣਾ ਚਾਹੁੰਦੀ ਆ ਕਿ ਇਦੋਂ ਤੁਸੀਂ ਗਰੀਬਾਂ ਦੇ ਗਲ ਵਿੱਚ ਗੂਠਾ ਦੇ ਦੇਵੋ, ਕਿਉਂਕਿ ਅੱਜ ਤੱਕ 2.5 ਸਾਲ ਹੋ ਗਏ ਨੇ, ਕਿਤੇ ਵੀ ਸਰਕਾਰ ਨੇ ਸਾਡਾ ਜੋ ਐਸਸੀ ਭਾਈਚਾਰਾ ਹੈ ਉਹਦੇ ਬਾਰੇ ਕਿਤੇ ਵੀ ਕੋਈ ਗੱਲ ਨਹੀਂ ਕੀਤੀ। ਕਿਤੇ ਵੀ ਉਹਨਾਂ ਨੂੰ ਜੇ ਅਸੀਂ ਮਤਲਬ ਕਿ ਕਹਿ ਲਈਏ ਸਰਕਾਰੀ ਦਰਬਾਰੇ ਕਹਿ ਲਈਏ, ਤਾਂ ਕਿਤੇ ਵੀ ਐਸਸੀ ਵਰਗ ਦਾ ਨਾਂ ਹੀ ਨਹੀਂ ਲਿਆ, ਐਸਸੀ ਵਰਗ ਨੂੰ ਕਿਤੇ ਮਾਨਤਾ ਹੀ ਨਹੀਂ ਦਿੱਤੀ ਇਸ ਸਰਕਾਰ ਨੇ। ਤਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਲੋਕ ਨੇ, ਜਿਸ ਤਰ੍ਹਾਂ ਮੈਂ ਜ਼ਿਲ੍ਹਾ ਫਰੀਦਕੋਟ, ਮੋਗਾ, ਮੁਕਤਸਰ ਤੇ ਹੈ, ਤਾਂ ਮੈਂ ਸਾਰੇ ਪੰਜਾਬ 'ਚ ਹੀ ਟੱਚ ਹੈਗੀ ਆ, ਇਨ ਟੱਚ ਹੈ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੇਰਾ ਮਤਲਬ ਕਿ ਜ਼ਿਆਦਾ ਆਉਣਾ ਜਾਣਾ ਤੇ ਮੈਂ ਇਹਨਾਂ ਜ਼ਿਲ੍ਹਿਆਂ ਨਾਲ ਜ਼ਿਆਦਾ ਇਨ ਟੱਚ ਹਾਂ। ਤਾਂ ਕਿਤੇ ਵੀ ਇਸ ਸਰਕਾਰ ਨੇ ਜਿਸ ਤਰ੍ਹਾਂ ਕਿ ਇਲੈਕਟਡ ਬਾਡੀ ਦੇ ਜਿਹੜੇ ਨੁਮਾਇੰਦੇ ਹੁੰਦੇ ਨੇ, ਚਲੋ ਉਹ ਤਾਂ ਅਸੀਂ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚੋਂ ਲੋਕਾਂ ਦੁਆਰਾ ਨੁਮਾਇੰਦੇ ਚੁਣੇ ਜਾਂਦੇ ਨੇ, ਤਾਂ ਜਿਹੜੇ ਜਿਸ ਤਰ੍ਹਾਂ ਚੇਅਰਮੈਨੀਆਂ ਹੋ ਗਈਆਂ, ਆਪਣੇ ਪਲੈਨਿੰਗ ਬੋਰਡ ਦਾ ਚੇਅਰਮੈਨ ਹੋ ਗਿਆ, ਮਾਰਕੀਟ ਕਮੇਟੀ ਦੀਆਂ ਚੇਅਰਮੈਨੀਆਂ ਹੋ ਗਈਆਂ। ਮੈਂ ਆਪਣੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰਦੀ ਹਾਂ ਕਿ ਇਹਨਾਂ ਨੇ ਜਿੱਥੇ ਜਿੱਥੇ ਵੀ ਇਸ ਸਰਕਾਰ ਨੇ ਚੇਅਰਮੈਨੀਆਂ ਦਿੱਤੀਆਂ ਨੇ, ਤਾਂ ਉੱਥੇ ਕੋਈ ਵੀ ਬੰਦਾ ਇਹਨਾਂ ਨੇ ਐਸਸੀ ਨਹੀਂ ਲਿਆ। ਤਾਂ ਐਸਸੀ ਭਾਈਚਾਰੇ ਨਾਲ ਬੁਰੀ ਤਰ੍ਹਾਂ ਮਤਲਬ ਕਿ ਪੰਜਾਬ ਦੇ ਵਿੱਚ ਵਿਤਕਰਾ ਹੋ ਰਿਹਾ, ਜਿੱਥੇ ਕਿ ਅਸੀਂ ਸਾਰੀਆਂ ਕਾਸਟਾਂ ਨਾਲੋਂ ਜਿਹੜੀ ਸਾਡੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਬਹੁਤਾਤ ਆ, ਅਸੀਂ 45-50 ਦੇ ਮਤਲਬ ਕਿ ਪਰਸੈਂਟੇਜ ਸਾਡੀ ਆ। ਤੇ ਜੇ ਅਸੀਂ
ਹਾਂ, ਠੀਕ ਆ।
ਅਸੀਂ ਜਿੱਥੇ ਸਾਡੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਜਿਹੜੀ ਆਬਾਦੀ ਆ ਸਾਡੀ 40 ਤੋਂ 45% ਆ, ਤਾਂ ਅਸੀਂ ਦੇਖਿਆ ਹੈ ਕਿ ਅਸੀਂ ਦੇਖਦੇ ਹਾਂ ਕਿ ਸਾਡੀ ਮਤਲਬ ਕਿ ਜੇ ਅਸੀਂ ਮੈਂ ਆਮ ਤੌਰ 'ਤੇ ਮੇਰਾ ਜੋ ਕਿ ਮੈਂ ਆਪਣੇ ਐਸਸੀ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਹਾਂ, ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ ਮੈਂ ਐਸਸੀ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਹਾਂ, ਅਤੇ ਜਿੱਥੇ ਅਸੀਂ ਅੱਜ ਦੇਖਦੇ ਹਾਂ ਕਿ ਸਰਕਾਰੀ ਦਰਬਾਰੇ ਵੀ ਜਾਂ ਥਾਣਿਆਂ ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਵੀ ਜਿਹੜਾ ਐਸਸੀ ਭਾਈਚਾਰੇ ਦੇ ਜਿਹੜੇ ਸਾਡੇ ਕੋਈ ਰੌਲੇ ਝਗੜੇ ਨੇ, ਉੱਥੇ ਮਤਲਬ ਕਿ ਅਣਦੇਖਿਆ ਅਤੇ ਇਗਨੋਰ ਕੀਤਾ ਜਾਂਦਾ। ਅਤੇ ਉੱਥੇ ਜਿੱਥੇ ਜਾ ਕੇ ਅਸੀਂ ਮੈਂ ਥੋੜ੍ਹੀ ਮਤਲਬ ਕਿ ਗਰਾਊਂਡ ਲੈਵਲ 'ਤੇ ਦੇਖਦੀ ਹਾਂ ਕਿ ਜਿੱਥੇ ਕਿਤੇ ਵੀ ਇਹਨਾਂ ਦੇ ਜਿਵੇਂ ਆਮ ਆਦਮੀ ਪਾਰਟੀ ਦੇ ਸਾਡੇ ਪਿੰਡਾਂ ਦੇ ਵਿੱਚ ਵਰਕਰ ਨੇ, ਉਹ ਆਮ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹਨਾਂ ਨੂੰ ਹਰ ਗੱਲ 'ਤੇ ਦਬਾਉਂਦੇ ਨੇ, ਹਰ ਗੱਲ 'ਤੇ ਉਹਨਾਂ 'ਤੇ ਪ੍ਰੈਸ਼ਰ ਪਾਉਂਦੇ ਨੇ। ਇੱਥੋਂ ਤੱਕ ਕਿ ਥੋੜ੍ਹੀ ਮੋਟੀ ਗੱਲ 'ਤੇ ਵੀ ਉਹਨਾਂ ਨੂੰ ਥਾਣੇ ਦੇ ਵਿੱਚ, ਚੌਂਕੀ ਦੇ ਵਿੱਚ, ਥਾਣੇ ਦੇ ਵਿੱਚ ਬਿਠਾ ਕੇ ਤਾਂ ਉੱਥੇ ਮਤਲਬ ਕਿ ਅਫਸਰਾਂ ਨੂੰ ਕਿਹਾ ਜਾਂਦਾ ਕਿ ਇਹਦੀ ਰਾਤ ਲਵਾਓ। ਤਾਂ ਇਹ ਜਿਹੇ ਜੋ ਵਰਤਾਰਾ ਏ, ਮੈਂ ਸੀਐਮ ਸਾਹਿਬ ਨੂੰ ਅਪੀਲ ਕਰਦੀ ਹਾਂ ਕਿ ਜੋ ਇਹ ਜਿਹਾ ਵਰਤਾਰਾ ਹੋ ਰਿਹਾ, ਕੀ ਗੱਲ ਐਸਸੀ ਕਿੱਥੋਂ ਦਾ ਇਹ ਕਾਨੂੰਨ ਆ? ਸਾਡੇ ਐਸਸੀ ਲੋਕਾਂ ਨੇ ਬੜੇ ਧਰਨੇ ਲਾਏ, ਜਿਹੜੇ ਖੇਤ ਮਜ਼ਦੂਰਾਂ ਦਾ ਧਰਨਾ ਸੀ, ਪੈਲੀਆਂ ਦੇ ਸੰਬੰਧ 'ਚ ਧਰਨਾ ਸੀ, ਅਤੇ ਜਿਹੜਾ ਮਤਲਬ ਕਿ ਰਿਜ਼ਰਵੇਸ਼ਨ ਚੋਰ ਜਿਹੜਾ ਉਹ ਧਰਨਾ ਸੀ, ਉੱਥੇ ਕਿਤੇ ਵੀ ਸੀਐਮ ਸਾਹਿਬ ਨੇ ਐਸਸੀ ਭਾਈਚਾਰੇ ਨੇ ਜਿੱਥੇ ਜਿੱਥੇ ਧਰਨੇ ਲਾਏ, ਜਿੱਥੇ ਵੀ ਕੁਛ ਕੀਤਾ, ਇਹਨਾਂ ਨੇ ਉਹਨਾਂ ਦੀ ਮੀਟਿੰਗ ਹੀ ਨਹੀਂ ਲਈ। ਜਿੱਥੇ ਕਿ ਅਸੀਂ ਅੱਜ ਦੇਖਦੇ ਹਾਂ ਕਿ ਜਿੱਥੇ ਹੋਰ ਵਰਗ ਕੋਈ ਮਾੜਾ ਜਿਹਾ ਵੀ ਕਿਤੇ ਰੌਲਾ ਰੱਪਾ ਕਰਦੇ ਆ ਤੇ ਸੀਐਮ ਸਾਹਿਬ ਉਹਨਾਂ ਨੂੰ ਫਟਾਫਟ ਜਾ ਕੇ ਉਹਨਾਂ ਦੀਆਂ ਮੰਗਾਂ ਮੰਨ ਕੇ ਤੇ ਜੱਫੀਆਂ 'ਚ ਲੈ ਕੇ ਤੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ। ਤੇ ਕੀ ਮੈਂ ਸੀਐਮ ਸਾਹਿਬ ਨੂੰ ਔਰ ਸਾਰੀ ਜੋ ਸਾਡੇ ਅੱਜ ਮੌਜੂਦਾ ਸਰਕਾਰ ਆ ਪੰਜਾਬ ਦੇ ਵਿੱਚ, ਸਾਡੇ ਸਤਿਕਾਰਯੋਗ ਨੇ ਸੀਐਮ ਸਾਹਿਬ, ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਜੋ ਐਸਸੀ ਭਾਈਚਾਰੇ ਦੇ ਲੋਕ ਨੇ ਉਹਨਾਂ ਦਾ ਜੋ ਵੋਟ ਬੈਂਕ ਹੈ, ਕੀ ਉਹਨਾਂ ਨੂੰ ਇਕੱਠ ਕਰਨ ਵਾਸਤੇ ਰੱਖਿਆ ਹੋਇਆ ਕਿ ਕੀ ਉਹਨਾਂ ਨੂੰ ਦਬਾਅ ਤੇ ਪ੍ਰੈਸ਼ਰ ਨਾਲ ਉਹਨਾਂ ਤੋਂ ਵੋਟਾਂ ਬਟੋਰਨ ਵਾਸਤੇ ਐਸਸੀ ਭਾਈਚਾਰਾ ਪੰਜਾਬ ਵਿੱਚ ਰੱਖਿਆ ਹੋਇਆ? ਉਹਨਾਂ ਨੂੰ ਕਿਤੇ ਵੀ ਤੁਸੀਂ ਸਰਕਾਰ ਦੇ ਵਿੱਚ ਕਿਤੇ ਨੁਮਾਇੰਦਗੀ ਨਹੀਂ ਦੇ ਰਹੇ। ਅੱਜ ਮੈਂ ਹੁਣ ਕੁਛ ਮੈਨੂੰ ਇਹ ਵੀ ਪਤਾ ਲੱਗ ਰਿਹਾ ਕਿ ਜਿੱਥੇ ਜਿੱਥੇ ਦੋ ਵਾਰੀ ਆ ਪੰਚਾਇਤੀ ਇਲੈਕਸ਼ਨ ਹੋਏਗਾ, ਜਿੱਥੇ ਜਿੱਥੇ ਦੋ ਵਾਰੀ ਜਨਰਲ, ਮਤਲਬ ਕਿ ਜਿਹੜੇ ਪਿੰਡ ਜਨਰਲ ਰਹਿ ਚੁੱਕੇ ਨੇ ਦੋ ਦੋ ਵਾਰੀ, ਇੱਕ ਵਾਰੀ ਜਨਰਲ ਆਦਮੀ ਵਾਸਤੇ, ਇੱਕ ਵਾਰੀ ਔਰਤ ਵਾਸਤੇ, ਤਾਂ ਉੱਥੇ ਮਤਲਬ ਕਿ ਅੱਜ ਗੁੰਦਣੇ ਗੁੰਦੇ ਜਾ ਰਹੇ ਨੇ ਕਿ ਉਹ ਜਿਹੜਾ ਫਲਾਨਾ ਪਾਸਾ ਹੈ ਉਹ ਆਪਾਂ ਕਰਾਂਗੇ, ਮਤਲਬ ਕਿ ਜਨਰਲ ਕਰਾਂਗੇ। ਤੇ ਇੱਥੇ ਕੀ ਲੋਕਤੰਤਰ ਦਾ ਘਾਣ ਨਹੀਂ? ਕੀ ਸਾਡੇ ਹੱਕਾਂ ਤੇ ਡਾਕਾ ਨਹੀਂ ਮਾਰਿਆ ਜਾ ਰਿਹਾ? ਤਾਂ ਕੀ ਇਹ ਗੱਲਾਂ ਸਾਰੀਆਂ ਠੀਕ ਨੇ ਜੋ ਸਰਕਾਰ ਸਾਡੇ ਐਸਸੀ ਭਾਈਚਾਰੇ ਬਾਰੇ ਕਰ ਰਹੀ ਹੈ? ਕੀ ਇਹ ਗੱਲਾਂ ਠੀਕ ਨੇ? ਸਾਡੇ ਐਸਸੀ ਭਾਈਚਾਰੇ ਦੇ ਜਿੱਥੇ ਵੀ ਕਿਤੇ ਮਤਲਬ ਕਿ ਬੱਚੇ ਨੇ, ਕਿਤੇ ਪੜ੍ਹ ਰਹੇ ਨੇ, ਕੋਈ ਗਰੀਬੀ ਦੀ ਮਾਰ ਵਿੱਚ ਬੱਚੇ ਪੜ੍ਹ ਰਹੇ ਨੇ, ਕੋਈ ਉਹਨਾਂ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ। ਸਾਡੇ ਹੋਰ ਤਾਂ ਹੋਰ ਇੱਕ ਆਯੁਸ਼ਮਾਨ ਸਕੀਮ ਤਹਿਤ ਸੈਂਟਰ ਸਰਕਾਰ ਨੇ 5 ਲੱਖ ਦਾ ਇੱਕ ਕਾਰਡ ਬਣਾਇਆ ਸੀ, ਜਿਸ ਦੀ ਸਾਡੇ ਐਸਸੀ ਭਾਈਚਾਰੇ ਨੂੰ ਬਹੁਤ ਮਤਲਬ ਕਿ ਸਹੂਲਤ ਸੀ। ਤਾਂ ਕਿਉਂਕਿ ਉਹ ਜਿਹੜੇ ਗਰੀਬ ਕੋਲ ਮਤਲਬ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ, ਕਿਉਂਕਿ ਬਿਮਾਰੀਆਂ ਬੜੀਆਂ ਘਾਤਕ ਲੱਗੀਆਂ ਹੋਈਆਂ ਨੇ ਲੋਕਾਂ ਨੂੰ, ਜਿੱਥੇ ਮਤਲਬ ਕਿ ਕੋਈ ਜਿਹੜੇ ਉਹ ਆਪਣੇ ਆਹ ਨਹੀਂ ਕਰਾ ਸਕਦੇ, ਰਿਪੋਰਟ ਵਗੈਰਾ ਵੀ ਨਹੀਂ ਕਰਾ ਸਕਦੇ, ਚੈੱਕਅਪ ਰਿਪੋਰਟਾਂ ਬੜੀਆਂ ਮਹਿੰਗੀਆਂ ਨੇ, ਟੈਸਟ ਬੜੇ ਮਹਿੰਗੇ ਨੇ। ਤਾਂ ਉਹ ਜਿਹੜਾ ਕਾਰਡ ਬਣਿਆ ਹੋਇਆ ਸੀ 5 ਲੱਖ ਦਾ, ਉਹਦੀ ਸਾਡੇ ਭਾਈਚਾਰੇ ਨੂੰ ਬੜੀ ਸਹੂਲਤ ਸੀ। ਤਾਂ ਅੱਜ ਮੈਂ ਇੱਕ ਦੇਖ ਰਹੀ ਸੀ, ਪੋਸਟ ਦੇਖ ਰਹੀ ਸੀ ਫੋਨ ਤੇ ਕਿ ਉਹ ਕਾਰਡ ਹੈ ਜਿਹੜਾ ਉਹ ਪੰਜਾਬ ਸਰਕਾਰ ਬੰਦ ਕਰ ਰਹੀ ਹੈ। ਤਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਜਿਹੜਾ ਐਸਸੀ ਵਰਗ ਹੈ, ਇਹਨਾਂ ਨੂੰ ਵੈਸੇ ਹੀ ਕਿਧਰੇ ਪੰਜਾਬ ਦੇ ਵਿੱਚੋਂ ਕਿਧਰੇ ਬਾਹਰ ਕੱਢਿਆ ਜਾਵੇ ਜਾਂ ਇਹਨਾਂ ਦੇ ਗਲ ਗੂਠਾ ਦਿੱਤਾ ਜਾਵੇ, ਤਾਂ ਇਹ ਨਹੀਂ ਠੀਕ ਰਹੂਗਾ? ਕਿਉਂ ਸਾਡੀਆਂ ਸਾਰੀਆਂ ਜੋ ਸਾਨੂੰ ਇਹ ਸਰਕਾਰ ਆਈ ਸੀ ਪੰਜਾਬ ਦੇ ਵਿੱਚ ਸਿੱਖਿਆ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ ਤੇ ਮੈਡੀਕਲ ਨੂੰ ਲੈ ਕੇ, ਤੇ ਅੱਜ ਨਾ ਤਾਂ ਸਿੱਖਿਆ ਵਾਸਤੇ ਕੋਈ ਕੰਮ ਹੋਇਆ, 2-2.5 ਸਾਲ ਹੋ ਗਿਆ, ਨਾ ਸਿੱਖਿਆ ਵਾਸਤੇ ਕੋਈ ਕੰਮ ਕੀਤਾ ਗਿਆ, ਨਾ ਲੋਕਾਂ ਦੇ ਮਤਲਬ ਕਿ ਮੈਡੀਕਲ ਬਾਰੇ। ਜਿੱਥੇ ਵੀ ਜਾਓ, ਵੱਡੇ ਵੱਡੇ ਮਤਲਬ ਕਿ ਜਿਹੜੇ ਟੈਸਟ ਲਿਖ ਦਿੰਦੇ ਨੇ ਡਾਕਟਰ, ਉਹ ਸਾਡੇ ਗਰੀਬਾਂ ਦੀ ਪਹੁੰਚ ਤੋਂ ਦੂਰ ਨੇ ਤੇ ਸਾਡੇ ਗਰੀਬ ਵਿਚਾਰੇ ਐਦਾਂ ਹੀ ਬਿਮਾਰੀਆਂ ਨਾਲ ਜੂਝਦੇ ਰੱਬ ਨੂੰ ਪਿਆਰੇ ਹੋ ਜਾਂਦੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਤੇ ਸਰਕਾਰ ਨੂੰ ਗੌਰ ਕਰਨੀ ਪਵੇਗੀ, ਨਹੀਂ ਤਾਂ ਜਦੋਂ ਮਤਲਬ ਕਿ ਕਦੇ ਵੀ ਆਂਹਦੇ ਹੁੰਦੇ ਆ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਸੀਐਮ ਸਾਹਿਬ। ਕਦੇ ਮਤਲਬ ਕਿ ਜਿਸ ਤਰ੍ਹਾਂ ਜੇ ਤੁਸੀਂ ਪੰਜਾਬ ਦੇ ਵਿੱਚ ਸਾਡੇ ਨਾਲ ਇਸੇ ਤਰ੍ਹਾਂ ਹੀ ਐਸਸੀ ਭਾਈਚਾਰੇ ਨਾਲ ਇਸੇ ਤਰ੍ਹਾਂ ਵਿਤਕਰਾ ਕਰਦੇ ਰਹੇ, ਤਾਂ ਫਿਰ ਇਹ ਜਿਹੜੇ ਦਰਿਆ ਨੇ, ਇਹਨਾਂ ਨੂੰ ਨੱਕਾ ਨਹੀਂ, ਇਸ ਦਰਿਆ ਨੂੰ ਫਿਰ ਨੱਕਾ ਨਹੀਂ ਲੱਗਣਾ। ਅਖੀਰ ਜੋ ਸਾਡਾ ਵਰਗ ਹੈ, ਜੋ ਸਾਡਾ ਐਸਸੀ ਭਾਈਚਾਰਾ ਹੈ, ਉਹ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਸਾਡਾ ਐਸਸੀ ਭਾਈਚਾਰਾ, ਸਾਡਾ ਨੌਜਵਾਨ ਵਰਗ ਪੜ੍ਹ ਲਿਖ ਚੁੱਕਿਆ ਤੇ ਸਾਰੀਆਂ ਮਤਲਬ ਕਿ ਜੋ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਉਹ ਸਾਰਾ ਭਲੀ ਭਾਂਤ ਜਾਣਦੇ ਨੇ। ਤਾਂ ਨਾ ਤਾਂ ਨਸ਼ੇ ਨੂੰ ਠੱਲ੍ਹ ਪਾਈ ਗਈ ਪੰਜਾਬ ਦੇ ਵਿੱਚ ਤੇ ਨਾ ਕੋਈ ਸਿੱਖਿਆ ਬਾਰੇ ਕੋਈ ਮਤਲਬ ਕਿ ਕੋਈ ਇਹਨਾਂ ਨੇ ਬਣਾਇਆ, ਤੁਸੀਂ ਬਣਾਇਆ, ਨਾ ਕੋਈ ਤੁਸੀਂ ਮੈਡੀਕਲ ਦੀ ਸਹੂਲਤ ਦੇ ਰਹੇ ਹੋ, ਜਿਹੜੀਆਂ ਪਹਿਲਾਂ ਸਾਨੂੰ ਦਿੱਤੀਆਂ ਹੋਈਆਂ ਸੀਗੀਆਂ ਕੁਛ ਸੈਂਟਰ ਸਰਕਾਰ ਨੇ, ਕੁਛ ਪੰਜਾਬ ਸਰਕਾਰ ਨੇ। ਮਾਨ ਸਾਹਿਬ, ਤੁਸੀਂ ਸਾਥੋਂ ਉਹ ਵੀ ਖੋਹ ਰਹੇ ਹੋ, ਤਾਂ ਇਹ ਕਿੰਨਾ ਚਿਰ ਚੱਲੇਗਾ? ਤੇ ਮੈਂ ਤੁਹਾਨੂੰ ਅਖੀਰ ਵਿੱਚ ਫੇਰ ਬੇਨਤੀ ਕਰਦੀ ਹਾਂ, ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ, ਸੀਐਮ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆ ਕੇ ਗਰੀਬਾਂ ਦਾ ਹਾਲ ਦੇਖੋ। ਹੈ ਤਾਂ ਸਾਰੇ ਆਪਾਂ ਗਰੀਬ, ਗਰੀਬੀ ਦੀ ਰੇਖਾ ਤੋਂ ਹੀ ਉੱਠ ਕੇ ਅੱਜ ਆਪਾਂ ਮੁੱਖ ਮੰਤਰੀ ਬਣੇ ਆ ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਗਰੀਬੀ ਕੀ ਆ ਤੇ ਗਰੀਬਾਂ ਦਾ ਮਹਿੰਗਾਈ ਨੇ ਕਚੂੰਬਰ ਕੱਢ ਰੱਖਿਆ। ਫਿਰ ਦੁਬਾਰਾ ਅਪੀਲ ਕਰਦੀ ਹਾਂ ਕਿ ਇਹਨਾਂ ਗੱਲਾਂ ਤੇ ਗੌਰ ਕਰਕੇ ਪੰਜਾਬ ਦੇ ਵਿੱਚ ਜੋ ਸਾਡਾ ਐਸਸੀ ਭਾਈਚਾਰਾ ਹੈ, ਜਿੱਥੇ ਜਿੱਥੇ ਸਾਡੀ ਪ੍ਰਤੀਨਿਧਤਾ ਬਣਦੀ ਆ, ਉਹ ਸਾਡੇ ਭਾਈਚਾਰੇ ਨੂੰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।